ਅੱਜ ਜੋ ਉਨਾਹਠ ਸੌ ਚੁਰਾਨਵੇਂ ਈਟੀਟੀ ਦੀ ਭਰਤੀ ਤੇ ਜੋ ਅਠਾਹਠ ਉੱਨੀ ਸੀ ਡਬਲਯੂ ਪੀ ਦੋ ਹਜ਼ਾਰ ਤੇਈ ਇੱਕ ਕੇਸ ਸੀ, ਜਿਸ ਦਾ ਡਿਸੀਜਨ ਆਇਆ ਸੀ ਜੋ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਜਿਸ ਵਿੱਚ ਪੇਪਰ ਏ ਨੂੰ ਰੀਕੰਡਕਟ ਕਰਵਾਉਣ ਬਾਰੇ ਕਿਹਾ ਗਿਆ ਸੀ ਤੇ ਅਠਾਈ ਜੁਲਾਈ ਨੂੰ ਜੋ ਦੁਬਾਰਾ ਸਿਲੇਬਸ ਹੈ ਜੋ ਜਾਰੀ ਕਰਕੇ ਰੀਕੰਡਕਟ ਵੀ ਕਰਵਾਇਆ ਗਿਆ। ਸਿਲੇਬਸ ਨੂੰ ਚੈਲੰਜ ਕੀਤਾ ਗਿਆ, ਇੱਕ ਕੇਸ ਲੱਗਿਆ ਜਿਸ ਵਿੱਚ ਕਿਹਾ ਗਿਆ ਕਿ ਜੋ ਹੋਨਰੇਬਲ ਜਸਟਿਸ ਲੀਜ਼ਾ ਗਿੱਲ ਦੀ ਬੈਂਚ 'ਤੇ ਜੋ ਕੇਸ ਲੱਗਿਆ ਸੀ ਪਿਛਲੇ ਦਿਨੀ, ਉਸ ਵਿੱਚ ਇਹ ਕਿਹਾ ਗਿਆ ਸੀ ਕਿ ਸਿਲੇਬਸ ਸੇਮ ਆ ਪਹਿਲਾਂ ਵਾਲਾ ਅਤੇ ਹੁਣ ਵਾਲਾ, ਪਰੰਤੂ ਜੋ ਡਿਪਾਰਟਮੈਂਟ ਨੇ ਜਵਾਬ ਸਬਮਿਟ ਕੀਤੇ ਅਤੇ ਇਸ ਤੋਂ ਬਾਅਦ ਲੀਜ਼ਾ ਗਿੱਲ ਜੀ ਨੇ ਸਟੇਅ ਨਹੀਂ ਦਿੱਤਾ ਅਤੇ ਐਗਜ਼ਾਮ ਹੋਇਆ, ਤਾਂ ਅਗਲੀ ਤਰੀਕ ਉਸ ਦੀ ਜੋ ਤਿੰਨ ਨੌ ਪਈ ਸੀ। ਇਸ ਕੇਸ ਵਿੱਚ ਵੀ ਉੱਦਾਂ ਹੀ ਜੋ ਗੱਲਾਂ ਰਿਪੀਟ ਹੋਈਆਂ, ਜੋ ਮਤਲਬ ਇਹ ਕੋਡ ਆਫ ਕੰਡਕਟ ਪਾਈ ਹੈ ਪੱਚੀ ਜ਼ੀਰੋ ਤਿੰਨ ਦੋ ਹਜ਼ਾਰ ਚੌਵੀ, ਇਸ ਦੇ ਵਿੱਚ ਮੇਨਲੀ ਇਹ ਗੱਲ ਕੀਤੀ ਗਈ ਹੈ ਕਿ ਜੋ ਸਿਲੇਬਸ ਹੈ ਜੋ ਤੀਹ ਚਾਰ ਦੋ ਹਜ਼ਾਰ ਚੌਵੀ ਦੇ ਕੋਰਟ ਦੇ ਆਰਡਰ ਨੇ ਉਸ ਅਕੋਰਡਿੰਗ ਨਹੀਂ ਨੇ। ਇਹਨਾਂ ਨੇ ਜੋ ਕੋਡ ਆਫ ਕੰਟੈਂਪਟ ਦੇ ਵਿੱਚ ਇਹ ਕਿਹਾ ਹੈ ਕਿ ਇਸ ਵਿੱਚ ਜੋ ਜੋ ਸੱਭਿਆਚਾਰਕ ਹਿਸਟਰੀ ਜਾਂ ਉਹੀ ਚੀਜ਼ਾਂ ਜੋ ਸਿਲੇਬਸ ਵਿੱਚ ਪਾਈਆਂ ਗਈਆਂ ਨੇ, ਪਰੰਤੂ ਪਰੰਤੂ ਤੁਸੀਂ ਪੇਪਰ ਦੇਖ ਚੁੱਕੇ ਹੋ ਸਾਰੇ ਕੈਂਡੀਡੇਟਸ, ਜੋ ਨੋਰਮਲ ਪੰਜਾਬੀ ਲੈਂਗੁਏਜ ਨਾਲ ਰਿਲੇਟਡ ਜੋ ਸਿਲੇਬਸ ਦੇ ਅਕੋਰਡਿੰਗ ਐਗਜ਼ਾਮ ਹੋਇਆ, ਪਰੰਤੂ ਇਹਨਾਂ ਦੀ ਜੋ ਪ੍ਰੇਅਰ ਵਿੱਚ ਜੋ ਉਹ ਗੱਲਾਂ ਲਿਖੀਆਂ ਗਈਆਂ ਨੇ ਕਿ ਅਕੋਰਡਿੰਗ ਟੂ ਜੋ ਤੀਹ ਅਪ੍ਰੈਲ ਵਾਲਾ ਡਿਸੀਜਨ ਉਸ ਅਕੋਰਡਿੰਗ ਸਿਲੇਬਸ ਨਹੀਂ ਸੀ, ਤਾਂ ਸੰਬੰਧਿਤ ਜੋ ਵੀ ਡਿਪਾਰਟਮੈਂਟ ਜਾਂ ਅਧਿਕਾਰੀਆਂ ਨੇ ਕੋਰਟ ਦੇ ਆਰਡਰ ਫੋਲੋ ਨਹੀਂ ਕੀਤੇ ਨੇ, ਤਾਂ ਉਹਨਾਂ ਤੋਂ ਜੋ ਪੁੱਛਗਿੱਛ ਕੀਤੀ ਜਾਵੇ ਕੋਰਟ ਦੁਆਰਾ, ਅਤੇ ਇਹ ਸਿਲੇਬਸ ਸੇਮ ਹੈ, ਤਾਂ ਇਹਨਾਂ ਦੁਆਰਾ ਜੋ ਅਲੱਗ ਤੋਂ ਜੋ ਜੋ ਵੀ ਤੁਸੀਂ ਮੰਗ ਮੰਨ ਸਕਦੇ ਹੋ ਕਿ ਦੁਬਾਰਾ ਸਿਲੇਬਸ ਦੀ ਜੋ ਮਤਲਬ ਡਿਮਾਂਡ ਕੀਤੀ ਇਸ ਕੰਟੈਂਪਟ ਦੇ ਵਿੱਚ ਅਤੇ ਸਟੇਅ ਦੀ ਮੰਗ ਮਤਲਬ ਜੋ ਕੀਤੀ, ਪਰੰਤੂ ਆ ਜੋ ਸਟੇਅ ਕੋਈ ਜੱਜ ਸਾਹਿਬਾਨ ਨੇ ਕੋਈ ਸਟੇਅ ਨਹੀਂ ਦਿੱਤਾ, ਕਿਉਂਕਿ ਇਹਨਾਂ ਨੇ ਕਿਹਾ ਕਿ ਜੋ ਜੋ ਰਿਪੀਟ ਅਤੇ ਰਿਪੀਟ ਮਤਲਬ ਜੋ ਸੇਮ ਸਿਲੇਬਸ ਹੈ, ਕੋਈ ਵੀ ਡਿਫਰੈਂਸ ਨਹੀਂ ਹੈ। ਪਰ ਜੋ ਸਿਲੇਬਸ ਵਾਲਾ ਕੇਸ ਸੀ ਉਸ ਦੇ ਅਕੋਰਡਿੰਗ ਦੇਖਦੇ ਹਾਂ ਜੋ ਕੋਰਟ ਨੇ ਜੋ ਜੋ ਡਿਪਾਰਟਮੈਂਟ ਵੱਲੋਂ ਪਹਿਲਾਂ ਲੀਜ਼ਾ ਗਿੱਲ ਵਾਲੇ ਮੈਮ ਦੇ ਜੋ ਬੈਂਚ 'ਤੇ ਤਿੰਨ ਨਜ਼ਰ ਦੇਖਦੇ ਹਾਂ, ਇਸ ਜੱਜ ਸਾਹਿਬਾਨ ਨੇ ਜੋ ਸਤਾਈ ਨੰਬਰ ਕੋਰਟ ਦੇ ਵਿੱਚ ਹੋਨਰੇਬਲ ਜਸਟਿਸ ਰਾਜਵੀਰ ਸ਼ੇਖਾਵਤ ਜੀ ਨੇ ਜੋ ਨੌ ਸੈਪਟੈਂਬਰ ਦੋ ਹਜ਼ਾਰ ਚੌਵੀ ਦੀ ਨੈਕਸਟ ਡੇਟ ਪਾ ਕੇ ਨੋਟਿਸ ਆਫ ਮੋਸ਼ਨ ਕਰ ਦਿੱਤਾ ਗਿਆ ਹੈ ਅਤੇ ਡਿਪਾਰਟਮੈਂਟ ਤੋਂ ਜੋ ਜਵਾਬ ਮੰਗਿਆ ਹੈ। ਮਤਲਬ ਉਹ ਪਹਿਲਾਂ ਇਸ ਕੇਸ ਦੀ ਘੋਖ ਤੱਕ ਜਾਣਗੇ ਕਿ ਜੋ ਡਿਪਾਰਟਮੈਂਟ ਦੁਆਰਾ ਜੋ ਸਿਲੇਬਸ ਵਿੱਚ ਡਿਫਰੈਂਸ ਹੈ, ਉਸ ਨੂੰ ਡਿਪਾਰਟਮੈਂਟ ਸ਼ੋਅ ਕਰੇਗਾ, ਤਾਂ ਫਿਰ ਇਸ ਜੋ ਕੋਡ ਆਫ ਕੰਟੈਂਪਟ ਦਾ ਜੋ ਨਿਪਟਾਰਾ ਹੋਵੇਗਾ। ਸੋ ਇਹ ਇਸ ਕੋਡ ਆਫ ਕੰਟੈਂਪਟ ਦੀ ਹੁਣ ਤੱਕ ਦੀ ਫਿਲਹਾਲ ਅੱਜ ਦੀ ਹੀਅਰਿੰਗ ਸੰਬੰਧੀ ਪੂਰੀ ਅਪਡੇਟ ਹੈ। ਆਰਗੂਮੈਂਟ ਜੋ ਵਿਰੋਧੀ ਧਿਰ ਵੱਲੋਂ, ਜਿਨ੍ਹਾਂ ਨੇ ਕੰਟੈਂਪਟ ਪਾਈ ਹੈ, ਉਹਨਾਂ ਵੱਲੋਂ ਇਹੀ ਜੋ ਮੈਂ ਤੁਹਾਨੂੰ ਜਾਣਕਾਰੀ ਦੇ ਚੁੱਕਿਆ, ਇਹੀ ਹੋਏ ਨੇ ਉਹਨਾਂ ਦੇ ਵਕੀਲ ਵੱਲੋਂ। ਬਾਕੀ ਜੱਜ ਸਾਹਿਬਾਨ ਨੇ ਪੂਰੀ ਡਿਟੇਲ ਜਾਣਨ ਬਾਅਦ ਹੀ ਹੈ ਜੋ ਕੋਈ ਨਾ ਕੋਈ ਡਿਸੀਜਨ ਇਸ ਕੇਸ ਤੇ ਦੇਣਾ ਹੈ। ਬਾਕੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਸਿਲੇਬਸ ਵਿੱਚ ਡਿਫਰੈਂਸ ਜੋ ਲਗਭਗ ਸਾਰੇ ਕੈਂਡੀਡੇਟਾਂ ਨੂੰ ਕਲੀਅਰ ਹੀ ਹੈ। ਅਤੇ ਬਾਕੀ ਕੈਂਡੀਡੇਟਾਂ ਨੂੰ ਇਹ ਸੀ ਕਿ ਪਹਿਲਾਂ ਉੱਨੀ ਹਜ਼ਾਰ ਨੇ ਪੇਪਰ ਦਿੱਤਾ ਸੀ ਅਤੇ ਚੌਦਾਂ ਹਜ਼ਾਰ ਪਾਸ ਸੀ, ਤਾਂ ਇਸ ਵਾਰ ਉੱਨੀ ਦਾ ਉੱਨੀ ਪਾਸ ਹੋ ਕੇ ਗਿਣਤੀ ਵੱਧ ਜਾਵੇਗੀ। ਪਰੰਤੂ ਦੇਖ ਸਕਦੇ ਹੋ, ਕੈਂਡੀਡੇਟ ਐਬਸੈਂਟ ਰਹੇ ਨੇ ਜਿਨ੍ਹਾਂ ਦੇ ਮਾਰਕਸ ਘੱਟ ਸੀ ਬੀ ਪੇਪਰ ਵਿੱਚੋਂ, ਤਾਂ ਪੰਦਰਾਂ ਹਜ਼ਾਰ ਕੈਂਡੀਡੇਟ ਪਾਸ ਹੋਇਆ ਅਤੇ ਲਗਭਗ ਉਨੇ ਹੀ ਕੈਂਡੀਡੇਟ ਫਿਰ ਪਾਸ ਹੋਣੇ ਨੇ ਜਿੰਨਾ ਪਹਿਲਾਂ ਹੋਇਆ ਸੀ। ਸੋ ਕੋਈ ਜ਼ਿਆਦਾ ਫਰਕ ਨਹੀਂ ਪਿਆ। ਸੋ ਕਈ ਸਾਥੀਆਂ ਦਾ ਭੁਲੇਖਾ ਇਸ ਵਿੱਚ ਨਿਕਲ ਗਿਆ। ਸੋ ਇਹ ਹੁਣ ਤੱਕ ਦੀ ਫਿਲਹਾਲ ਅਪਡੇਟ ਹੈ। ਜਿਸ ਤਰ੍ਹਾਂ ਕੋਈ ਉਨਾਹਠ ਸੌ ਚੁਰਾਨਵੇਂ ਸੰਬੰਧੀ ਕੋਈ ਅਪਡੇਟ ਜਾਂ ਇਨਫੋਰਮੇਸ਼ਨ ਆਵੇਗੀ, ਇਸੇ ਚੈਨਲ ਤੇ ਤੁਹਾਨੂੰ ਡਿਟੇਲ ਦੇ ਵਿੱਚ ਜੋ ਮਾਧਿਅਮ ਰਾਹੀਂ ਇਸ ਚੈਨਲ ਦੇ ਸ਼ੇਅਰ ਕਰ ਦਿੱਤੀ ਜਾਵੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ, ਤਾਂ ਕਿ ਇਹ ਇਨਫੋਰਮੇਸ਼ਨ ਹਰੇਕ ਉਨਾਹਠ ਸੌ ਚੁਰਾਨਵੇਂ ਕੈਂਡੀਡੇਟ ਤੱਕ ਪਹੁੰਚ ਸਕੇ। So thank you so much ਇਸ ਵੀਡੀਓ ਨੂੰ ਵੇਖਣ ਲਈ।